ਡਿਪਟੀ ਕਮਿਸ਼ਨਰ ਕੋਮਲ ਮਿੱਤਲ ਅਤੇ SSP Surinder ਲਾਂਬਾ ਨੇ ਅੱਜ ਨਸ਼ਾ ਛੁਡਾਊ ਅਤੇ ਮੁੜ ਵਸੇਵਾ ਕੇਂਦਰ ਹੁਸ਼ਿਆਰਪੁਰ ਵਿੱਚ ਨਸ਼ਾ ਛੱਡ ਕੇ ਸਕਿਲਡ ਕੋਰਸ ਕਰਨ ਵਾਲੇ 25 ਨੌਜਵਾਨਾਂ ਨੂੰ ਕੋਰਸ ਪੂਰਾ ਹੋਣ ਉਪਰੰਤ ਸਰਟੀਫਿਕੇਟ ਵੰਡੇ ਅਤੇ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਨੇ ਪਿਛਲੇ ਸਾਲ ਵਿਸ਼ੇਸ਼ ਪਹਿਲਕਦਮੀ ਕਰਦਿਆਂ ਹੋਇਆਂ ਇੱਥੇ ਦੋ ਸਕਿਲਡ ਕੋਰਸ ਮਲਟੀ ਕੁਨੀਸ ਕੁੱਕ ਅਤੇ ਹੇਅਰ ਡਰੈਸਰ ਤੇ ਸੈਲੂਨ ਆਰਟਿਸਟ ਦੀ ਸ਼ੁਰੂਆਤ ਕੀਤੀ ਸੀ, ਜਿਸ ਦੇ ਪਹਿਲੇ ਬੈਚ ਨੂੰ ਅੱਜ ਕੋਰਸ ਮੁਕੰਮਲ ਹੋਣ ਤੇ ਸਰਟੀਫਿਕੇਟ ਦਿੱਤੇ ਗਏ। ਰੈੱਡ ਕਰਾਸ ਸੁਸਾਇਟੀ ਦੇ ਯਤਨਾਂ ਸਦਕਾ ਇਹ ਨੌਜਵਾਨ ਹੁਣ ਆਤਮ ਨਿਰਭਰ ਬਣ ਗਏ ਨੇ। ਡਿਪਟੀ ਕਮਿਸ਼ਨਰ ਕੋਮਲ ਮਿੱਤਲ ਅਤੇ SSP Surinder ਲਾਂਬਾ ਨੇ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਨਸ਼ਾ ਛੱਡਣ ਵਾਲੇ ਨੌਜਵਾਨਾਂ ਲਈ ਜੋ ਸਕਿਲਡ ਕੋਰਸ ਸ਼ੁਰੂ ਕੀਤੇ ਨੇ, ਉਹਨਾਂ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨਾ ਹੈ। ਉਹਨਾਂ ਕਿਹਾ ਕਿ 45 ਦਿਨਾਂ ਵਾਲੇ ਇਸ ਕੋਰਸ ਉਪਰੰਤ ਇਹ ਨੌਜਵਾਨ ਹੁਨਰਮੰਦ ਹੋ ਗਏ ਨੇ ਅਤੇ ਕੇਂਦਰ ਤੋਂ ਬਾਹਰ ਜਾਣ ਤੋਂ ਬਾਅਦ ਆਪਣਾ ਕੰਮ ਧੰਦਾ ਸ਼ੁਰੂ ਕਰ ਸਕਦੇ ਨੇ। ਉਹਨਾਂ ਕਿਹਾ ਕਿ ਜੇਕਰ ਆਪਣੇ ਪੈਰਾਂ ਤੇ ਖੜ੍ਹੇ ਹੋਣ ਲਈ ਉਹਨਾਂ ਨੂੰ ਕਿਸੇ ਵੀ ਸਹਾਇਤਾ ਦੀ ਲੋੜ ਹੋਵੇਗੀ ਤਾਂ ਰੁਜ਼ਗਾਰ ਵਿਭਾਗ ਵੱਲੋਂ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ ਤੇ ਇਹ ਕੋਰਸ ਕਰਨ ਉਪਰੰਤ ਇਹ ਨੌਜਵਾਨ ਸਮਾਜ ਵਿੱਚ ਇੱਕ ਨਵੀਂ ਪਹਿਚਾਣ ਦੇ ਨਾਲ-ਨਾਲ ਆਪਣੇ ਆਪ ਨੂੰ ਸਥਾਪਿਤ ਕਰਨਗੇ। ਉਹਨਾਂ ਦੱਸਿਆ ਕਿ ਪਹਿਲੇ ਬੈਚ ਵਿੱਚ 15 ਲੋਕਾਂ ਨੇ ਮਲਟੀ ਕੁਨੀਸ ਕੁੱਕ ਅਤੇ 10 ਲੋਕਾਂ ਨੇ ਹੇਅਰ ਡਰੈਸਰ ਅਤੇ ਸੈਲੂਨ ਆਰਟਿਸਟ ਦਾ ਸਕਿਲਡ ਕੋਰਸ ਮੁਕੰਮਲ ਕੀਤਾ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਹਾਂਜੀ, ਅੱਜ ਡਰੱਗ ਰੀਹੈਬਿਲਿਟੇਸ਼ਨ ਸੈਂਟਰ ਹੁਸ਼ਿਆਰਪੁਰ ਦੇ ਵਿੱਚ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਨਾਲ ਮਿਲ ਕੇ ਇੱਕ ਕੋਰਸ ਜੋ ਅਸੀਂ ਅੱਜ ਤੋਂ ਲਗਭਗ 2 ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ, ਦੋ ਕੋਰਸ ਇਨਫੈਕਟ, ਇੱਕ ਮਲਟੀ ਕੁਇਜ਼ੀਨ ਕੁਕਿੰਗ ਦਾ ਕੋਰਸ ਤੇ ਇੱਕ ਮੇਲ ਹੇਅਰ ਸੈਲੂਨ ਦਾ ਕੋਰਸ, ਉਹਨਾਂ ਦਾ ਅਸੀਂ ਸਰਟੀਫਿਕੇਸ਼ਨ ਡਿਸਟ੍ਰੀਬਿਊਸ਼ਨ ਕੀਤਾ ਹੈ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਲਗਭਗ ਇੱਥੇ ਦੇ 25 ਇਨਮੇਟਸ ਜੋ ਕਿ ਇੱਥੇ ਲਗਾਤਾਰ ਰਹਿ ਰਹੇ ਸੀ ਤੇ ਉਹਨਾਂ ਨੇ 45 ਦਿਨਾਂ ਦੀ ਇਨ ਕੋਰਸਸ ਦੀ ਟ੍ਰੇਨਿੰਗ ਕੀਤੀ ਹੈ। ਹੁਣ ਅੱਜ ਦੇ ਦਿਨ 'ਚ ਉਹ ਇੱਕ ਤਾਂ ਸਭ ਤੋਂ ਵੱਡੀ ਗੱਲ ਰੀਹੈਬਿਲਿਟੇਟ ਹੋ ਗਏ ਨੇ, ਉਹਨਾਂ ਨੇ ਨਸ਼ਾ ਬਿਲਕੁਲ ਛੱਡ ਦਿੱਤਾ ਹੈ ਤੇ ਇਸ ਦੇ ਨਾਲ ਹੀ ਨਾਲ ਉਹਨਾਂ ਦੀ ਸਕਿੱਲ ਅਪਗ੍ਰੇਡੇਸ਼ਨ ਵੀ ਹੋ ਗਈ ਹੈ। ਸਕਿੱਲ ਅਪਗ੍ਰੇਡੇਸ਼ਨ ਵੀ ਇਸ ਤਰ੍ਹਾਂ ਦੀ, ਜੋ ਕੋਰਸ ਉਹਨਾਂ ਨੇ ਆਪ ਚੂਜ਼ ਕੀਤਾ ਕਿ ਅਸੀਂ ਇਹ ਕੰਮ ਕਰਨਾ ਚਾਹੁੰਦੇ ਜਦੋਂ ਅਸੀਂ ਬਾਹਰ ਜਾਂਦੇ, ਉਹ ਇਹ ਕੰਮ ਸਿੱਖ ਚੁੱਕੇ ਹੈ। ਹੁਣ ਸਾਨੂੰ ਬੜੀ ਖੁਸ਼ੀ ਹੈ ਕਿ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ, ਬਾਹਰ ਜਾ ਕੇ, ਨਸ਼ਾ ਛੱਡ ਕੇ ਇਹ ਬੰਦੇ ਇੱਕ ਕੰਮ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਵੀ ਭਰ ਸਕਦੇ ਹੈ ਤੇ ਇੱਕ ਸਮਾਜ ਨੂੰ ਇੱਕ ਬਹੁਤ ਅੱਛਾ ਮੈਸੇਜ ਦੇ ਸਕਦੇ ਹੈ ਕਿ ਕਿਸ ਤਰ੍ਹਾਂ ਨਸ਼ੇ ਦੀ ਆਦਤ ਨੂੰ ਛੱਡ ਕੇ ਬੰਦਾ ਰੀਹੈਬਿਲਿਟੇਟ ਹੋ ਕੇ ਆਪਣੀ ਆਮ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਸਕਦਾ ਹੈ। ਮੈਂ ਇਸ ਸਾਰੇ ਹੀ ਕੋਰਸ ਦੇ ਲਈ ਤੇ ਇਸ ਸਾਰੇ ਪ੍ਰੋਗਰਾਮ ਦੇ ਲਈ ਸਭ ਤੋਂ ਪਹਿਲਾਂ ਸਾਡੇ ਡਰੱਗ ਰੀਹੈਬਿਲਿਟੇਸ਼ਨ ਹੁਸ਼ਿਆਰਪੁਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਦੀ ਸਮੁੱਚੀ ਟੀਮ ਨੇ ਇੱਕ ਬਹੁਤ ਹੀ ਅੱਛੇ ਐਟਮੋਸਫੇਅਰ ਦੇ ਵਿੱਚ, ਪੰਜਾਬ ਸਰਕਾਰ ਨੇ ਜੋ ਇੱਥੇ ਇਤਨਾ ਅੱਛਾ ਇਨਫਰਾਸਟਰਕਚਰ ਬਣਾ ਕੇ ਦਿੱਤਾ ਹੈ, ਬਹੁਤ ਅੱਛੀ ਕਾਉਂਸਲਿੰਗ ਤੇ ਇਨਮੇਟਸ ਨੂੰ ਰੀਹੈਬਿਲਿਟੇਟ ਕੀਤਾ ਹੈ।
ਨਾਲ ਦੀ ਨਾਲ ਹੀ ਫੂਡ ਕਰਾਫਟ ਇੰਸਟੀਚਿਊਟ ਹੁਸ਼ਿਆਰਪੁਰ, ਜਿਨ੍ਹਾਂ ਨੇ ਇਹ ਕੋਰਸ ਪ੍ਰੋਵਾਈਡ ਕੀਤਾ ਹੈ, ਤੇ ਸਾਡੇ ਸੈਲੂਨ ਟ੍ਰੇਨਿੰਗ ਦੇ ਲਈ ਪਾਰਟਨਰ ਮਿਸਟਰ ਮਾਨਵ, ਜਿਨ੍ਹਾਂ ਨੇ ਟ੍ਰੇਨਿੰਗ ਦਿੱਤੀ, ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਇਹ ਇੱਕਦਮ ਫ੍ਰੀ ਕੋਰਸ ਹੈ, ਕਿਸੇ ਵੀ ਤਰ੍ਹਾਂ ਦਾ ਪੈਸਾ ਨਹੀਂ ਲਿਆ ਜਾਂਦਾ। ਇੱਕ ਬਹੁਤ ਅੱਛਾ ਵਾਤਾਵਰਨ, ਬਹੁਤ ਅੱਛਾ ਐਟਮੋਸਫੇਅਰ ਇੱਥੇ ਆ ਕੇ ਕਿਸੇ ਵੀ ਡਰੱਗ ਐਡਿਕਟ ਨੂੰ ਮਿਲਦਾ ਹੈ ਤੇ ਨਾਲ ਹੀ ਨਾਲ ਉਸਦੀ ਨਸ਼ੇ ਦੀ ਆਦਤ ਵੀ ਪੂਰੀ ਛੁੱਟ ਜਾਂਦੀ ਹੈ ਤੇ ਇੱਕ ਉਹ ਆਪਣੀ ਸਕਿੱਲ ਅਪਗ੍ਰੇਡੇਸ਼ਨ ਵੀ ਕਰ ਲੈਂਦਾ ਹੈ। ਮੈਂ ਸਮੁੱਚੇ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਰਕਾਰ ਵੱਲੋਂ ਬਹੁਤ ਅੱਛੀ ਫੈਸਿਲਿਟੀ ਤੁਹਾਡੇ ਲਈ ਅਰੇਂਜ ਕੀਤੀ ਗਈ ਹੈ। ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਬੰਦੇ ਜੋ ਇਹ ਨਸ਼ੇ ਦੀ ਆਦਤ ਤੋਂ ਬਾਹਰ ਨਿਕਲਣਾ ਚਾਹੁੰਦੇ, ਉਹ ਇਸ ਫੈਸਿਲਿਟੀ ਦਾ ਜ਼ਰੂਰ ਇਸਤੇਮਾਲ ਕਰਨ।
ਸਰ, ਇਸ ਤੋਂ ਇਲਾਵਾ ਜਿੱਦਾਂ ਹੁਣ ਦੋ ਕੋਰਸ ਕਰਾਏ ਨੇ, ਜਿੱਦਾਂ ਨੈਕਸਟ ਕੋਈ ਆਉਂਦਾ, ਇਸ ਤੋਂ ਇਲਾਵਾ ਵੀ ਕੋਈ ਕੋਰਸ?
ਅਸੀਂ ਬਿਲਕੁਲ, ਸਾਡੀ ਕੋਸ਼ਿਸ਼ ਇਹੀ ਹੈ ਕਿ ਡਿਮਾਂਡ ਦੇ ਅਨੁਸਾਰ ਜੋ ਵੀ ਇੱਥੇ ਇਨਮੇਟਸ ਆਉਂਦੇ ਨੇ, ਇਹ ਦੋਨੋਂ ਕੋਰਸਸ ਵੀ ਮੈਂ ਇਹ ਦੱਸਣਾ ਚਾਹਾਂਗੀ ਸਾਰਿਆਂ ਨੂੰ, ਇਨਮੇਟਸ ਨੇ ਆਪ ਹੀ ਚੂਜ਼ ਕੀਤੇ ਸੀ ਕਿ ਅਸੀਂ ਕੁਕਿੰਗ ਦਾ ਕੋਰਸ ਕਰਨਾ ਚਾਹੁੰਦੇ ਜਾਂ ਮੇਲ ਸੈਲੂਨ ਦਾ ਕੋਰਸ ਕਰਨਾ ਚਾਹੁੰਦੇ। ਇਸ ਤੋਂ ਇਲਾਵਾ ਆਲਰੇਡੀ ਇੱਥੇ ਇਲੈਕਟ੍ਰੀਸ਼ੀਅਨ ਐਂਡ ਪਲੰਬਿੰਗ ਫਿਟਿੰਗ ਦੇ ਕੋਰਸਸ ਚੱਲ ਰਹੇ ਹੈ ਤੇ ਜੇਕਰ ਸਾਡੇ ਕੋਲ ਹੋਰ ਵੀ ਕੋਰਸਸ ਦੀ ਡਿਮਾਂਡ ਆਉਂਦੀ ਹੈ ਤਾਂ ਰੈੱਡ ਕਰਾਸ ਦੀ ਮਦਦ ਦੇ ਨਾਲ ਅਸੀਂ ਇਹ ਕੋਰਸਸ ਜ਼ਰੂਰ ਕਰਾਂਗੇ।
ਜੀ ਸਰ, ਅੱਜ
ਅੱਜ ਅਸੀਂ ਇੱਥੇ ਮੈਡਮ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਨਾਲ ਜਿਹੜਾ ਹੁਸ਼ਿਆਰਪੁਰ ਦਾ ਡਰੱਗ ਰੀਹੈਬਿਲਿਟੇਸ਼ਨ ਸੈਂਟਰ ਹੈਗਾ, ਉੱਥੇ ਆਏ ਹੈਗੇ ਤੇ ਮੈਂ ਸਮਝਦਾ ਅੱਜ ਬਹੁਤ ਇੱਕ ਚੰਗਾ ਦਿਨ ਹੈਗਾ, ਜਿੱਥੇ 25 ਇਸ ਤਰੀਕੇ ਦੇ ਬੱਚੇ ਜਿਹੜੇ ਨਸ਼ੇ ਦੇ ਜਾਲ 'ਚ ਫਸੇ ਹੋਏ ਸੀਗੇ, ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਜਿਹੜਾ ਹੈਗਾ ਬਾਹਰ ਕੱਢਿਆ ਗਿਆ। ਉਹ ਆਪਣੀ ਡੀ ਐਡਿਕਸ਼ਨ ਜਿਹੜਾ ਹੈਗਾ ਉਹ ਪ੍ਰੋਸੈਸ ਪੂਰਾ ਕਰਕੇ, ਰੀਹੈਬਿਲਿਟੇਸ਼ਨ ਪ੍ਰੋਸੈਸ ਪੂਰਾ ਕਰਕੇ ਹੁਣ ਉਹ ਕੋਈ ਡਰੱਗਸ ਨਹੀਂ ਲੈਂਦੇ ਹੈਗੇ। ਉਹਨਾਂ ਦੀ ਡੋਜ਼ ਜ਼ੀਰੋ ਹੋ ਗਈ ਹੈਗੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਪ੍ਰਸ਼ਾਸਨ ਦੀ ਮਦਦ ਨਾਲ, ਰੈੱਡ ਕਰਾਸ ਦੀ ਮਦਦ ਨਾਲ ਜਿਹੜਾ ਹੈਗਾ ਉਹ ਸਕਿੱਲ ਅਪਗ੍ਰੇਡੇਸ਼ਨ ਪ੍ਰੋਗਰਾਮ 'ਚ ਸ਼ਾਮਿਲ ਕੀਤਾ ਗਿਆ ਤੇ 25 ਬੰਦੇ ਅੱਜ ਸਕਿੱਲ, ਨਵੀਆਂ ਸਕਿੱਲ, ਨਵਾਂ ਹੁਨਰ ਸਿੱਖ ਕੇ ਜਿਹੜੇ ਹੈਗੇ ਬਾਹਰ ਇੱਕ ਸਮਾਜ 'ਚ ਸਕਿੱਲਡ ਬੰਦੇ ਵਾਂਗੂ ਵਾਪਸ ਜਾ ਰਹੇ ਹੈਗੇ ਤੇ ਬੜਾ ਚੰਗਾ ਦਿਨ ਹੈਗਾ। ਇੱਕ ਤੇ ਪੰਜਾਬ ਸਰਕਾਰ ਦੀ ਜਿਹੜੀ ਸਾਡੀ ਲੜਾਈ ਹੈਗੀ ਨਸ਼ੇ ਦੇ ਖਿਲਾਫ, ਉਹਦੇ 'ਚ ਇੱਕ ਚੰਗੀ ਸਾਨੂੰ ਸਫਲਤਾ ਹੈਗੀ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਟੀਮ ਨੂੰ, ਕਿ ਜਿਹਦੇ ਵਿੱਚ ਬਾਕੀ ਲੋਕਾਂ ਨੂੰ ਬੜਾ ਮੋਟੀਵੇਸ਼ਨ ਮਿਲੇਗਾ ਕਿ ਪਹਿਲੀ ਚੀਜ਼ ਕਿ ਨਸ਼ਾ ਛੱਡਿਆ ਜਾ ਸਕਦਾ, ਨਸ਼ਾ ਛੱਡਣ ਤੋਂ ਬਾਅਦ ਇੱਕ ਆਮ ਚੰਗੇ ਸ਼ਹਿਰੀ ਵਾਂਗੂ, ਚੰਗੇ ਨਾਗਰਿਕ ਵਾਂਗੂ, ਚੰਗੇ ਵਸਨੀਕ ਪੰਜਾਬੀ ਵਾਂਗੂ ਜਿਹੜਾ ਹੈਗਾ ਉਹ ਆਪਣਾ ਜੀਵਨ ਜੀ ਸਕਦਾ ਤੇ ਐਟ the same time ਉਹਦੇ ਜੀਵਨ 'ਚ ਇੱਕ ਹੋਪ ਹੈਗੀ, ਉਹ ਪੈਸਾ ਕਮਾਉਣ ਵਾਸਤੇ ਆਪਣਾ ਹੁਨਰ ਦੇ ਰਾਹੀਂ ਜਿਹੜਾ ਹੈਗਾ ਉਹ ਕੰਮ ਕਰ ਸਕਦਾ ਤੇ ਇੱਕ ਚੰਗੇ ਰੈਸਪੈਕਟੇਬਲ ਸਿਟੀਜ਼ਨ ਵਾਂਗੂ ਰਹਿ ਸਕਦਾ। ਤੇ ਆਹ ਜਿਹੜਾ ਹੈਗਾ ਜਿਹੜਾ ਕਦਮ ਹੈਗਾ ਪ੍ਰਸ਼ਾਸਨ ਦਾ, ਆਹ ਅੱਗੇ ਬਹੁਤ ਬੜ੍ਹੇਗਾ ਤੇ ਜਿਹੜਾ ਟਾਰਗੇਟ ਮੈਡਮ ਦੱਸ ਰਹੇ ਹੈਗੇ, ਜਿਹੜਾ ਜਿਸ ਤਰੀਕੇ ਨਾਲ ਆਪਣਾ ਇੱਥੇ ਐਡਿਕਟਸ ਆ ਰਹੇ ਹੈਗੇ, ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਪੂਰੇ ਸਾਲ 'ਚ ਕਾਫੀ ਜ਼ਿਆਦਾ ਬੜੀ ਤਾਦਾਦ 'ਚ ਜਿਹੜੇ ਐਡਿਕਟਸ ਹੈਗੇ ਜਿਹੜੇ, ਉਹਨਾਂ ਨੂੰ ਰੀਹੈਬਿਲਿਟੇਟ ਕਰਕੇ, ਸਕਿੱਲ ਕਰਕੇ ਸਮਾਜ 'ਚ ਭੇਜਿਆ ਜਾਏਗਾ, ਜਿਹਦੇ ਰਾਹੀਂ ਆਪਾਂ ਇੱਕ ਮੁਕੰਮਲ ਜਿਹੜੀ ਹੈਗੀ ਕਾਰਵਾਈ ਡਰੱਗਸ ਦੇ ਖਿਲਾਫ ਇੱਕ 360 ਡਿਗਰੀ ਸੋਲੂਸ਼ਨ ਦੇ ਤਰੀਕੇ ਨਾਲ ਆਪਾਂ ਕਰ ਪਾਵਾਂਗੇ। Thank you.